ਵਾਈਟ ਹਾਊਸ ਨੇ ਅਨਾਉਂਸ ਕੀਤਾ ਹੈ ਅੱਜ ਵੀ ਜਿੰਨੀਆਂ ਵੀ federal grants ਹੈਗੀਆਂ ਆ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਆ ਬੰਦ ਕੀਤਾ ਜਾਂਦਾ ਹੈਗਾ। federal grants ਤੇ loans trillions of dollar hold ਦੇ ਉੱਤੇ ਆ। ਆਫਿਸ ਆਫ ਮੈਨੇਜਮੈਂਟ ਤੇ ਬਜਟ ਦਾ ਜੋ ਮੈਮੋ ਆ, ਉਹਨਾਂ ਨੇ ਕੱਲ ਸ਼ਾਮੀ ਜੋ ਵੱਖ-ਵੱਖ ਡਿਪਾਰਟਮੈਂਟਸ ਆ ਫੈਡਰਲ ਦੀਆਂ, ਉਹਨਾਂ ਨੂੰ ਭੇਜਿਆ ਹੈਗਾ। 2 ਪੇਜ ਦਾ ਜਿਹੜਾ ਡਾਕੂਮੈਂਟ ਆ, ਮੈਥਿਊ ਜੇ ਵਾਈਥ ਜੋ ਐਕਟਿੰਗ ਡਾਇਰੈਕਟਰ ਹੈਗੇ White House Office of Management ਤੇ ਬਜਟ ਦੇ, ਉਹਨਾਂ ਨੇ ਫੈਡਰਲ ਏਜੰਸੀਜ਼ ਨੂੰ ਇਨਸਟਰਕਟ ਕੀਤਾ ਹੈ ਵੀ ਟੈਂਪਰੇਰਲੀ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਰਿਲੇਟਡ ਟੂ ਹੈਗੀਆਂ disbursement of all federal financial assistance, ਜਿਹੜੀ ਫੈਡਰਲ ਫਾਈਨੈਂਸ਼ੀਅਲ ਅਸਿਸਟੈਂਸ ਦਿੱਤੀ ਜਾਂਦੀ ਆ, ਉਸ ਨੂੰ ਪੌਜ਼ ਕੀਤਾ ਜਾਂਦਾ ਆ, ਉਹਨੂੰ ਟੈਂਪਰੇਰੀ ਰੋਕਿਆ ਜਾਂਦਾ ਹੈਗਾ। ਤੇ ਵਾਸ਼ਿੰਗਟਨ ਪੋਸਟ ਨੇ ਵੀ ਉਹ ਕਾਪੀ ਲਈ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇੱਕ ਕੰਪਰੀਹੈਂਸਿਵ ਐਨਾਲਿਸਿਸ ਕੀਤਾ ਜਾਊਗਾ ਗ੍ਰਾਂਟ ਤੇ loan ਪ੍ਰੋਗਰਾਮ ਨੂੰ ਲੈ ਕੇ, ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕੀਤੇ ਹੈਗੇ ਆ, ਖਾਸ ਕਰਕੇ ਜੋ ਡਾਈਵਰਸਿਟੀ, ਇਕੁਇਟੀ ਤੇ ਇਨਕਲੂਜਨ ਇਨੀਸ਼ੀਏਟਿਵ ਨੂੰ ਬੈਨ ਕੀਤਾ ਆ ਤੇ ਕਲੀਨ ਐਨਰਜੀ ਸਪੈਂਡਿੰਗ, ਵੀ ਉਹ ਉਹਨਾਂ ਦੇ ਨਾਲ ਮੇਲ ਖਾਂਦੇ ਆ ਕਿ ਨਹੀਂ। ਸੋ ਅੱਜ ਤੋਂ ਹੀ ਇਹ ਇਫੈਕਟ ਹੋ ਗਿਆ। ਸਟੇਟਸ ਜੋ ਹੈਗੀਆਂ ਆ, ਉਹਨਾਂ ਨੂੰ ਕਿਹਾ ਗਿਆ ਆ ਵੀ ਜਿਹੜੀ ਸੋਸ਼ਲ ਸਿਕਿਉਰਿਟੀ ਤੇ ਮੈਡੀਕੇਅਰ ਰੈਸੀਪੀਐਂਟਸ ਹੈਗੇ ਆ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਜਿਹੜਾ ਇਹ ਅਸਰ ਨਹੀਂ ਹੋਊਗਾ। ਤੇ ਫੈਡਰਲ ਫਾਈਨੈਂਸ਼ੀਅਲ ਅਸਿਸਟੈਂਸ ਜੋ ਡਾਇਰੈਕਟਲੀ ਇੰਡੀਵਿਜੂਅਲ ਨੂੰ ਦਿੱਤੀ ਜਾਂਦੀ ਆ, ਉਹਦੇ ਉੱਤੇ ਵੀ ਇਹਦਾ ਜਿਹੜਾ ਅਸਰ ਕੋਈ ਨਹੀਂ ਹੋਊਗਾ। ਪਰ ਇਹ ਗੱਲ ਬਿਲਕੁਲ ਜ਼ਰੂਰ ਹੈਗੀ ਆ, ਐਸੋਸੀਏਟਡ ਪ੍ਰੈਸ ਰਿਪੋਰਟ ਕਰ ਰਹੀ ਆ ਕਿ ਲੀਗਲ ਬੈਟਲ ਇਸ ਜੋ ਫੰਡਿੰਗ ਫਰੀਜ਼ ਕੀਤੀ ਗਈ ਹੈਗੀ ਆ, ਉਹਦੇ ਸੰਬੰਧ ਦੇ ਵਿੱਚ ਜ਼ਰੂਰ ਹੋਵੇਗੀ।
ਜੀ ਬਿਲਕੁਲ, ਇਹ ਹੁਣ ਵੱਡਾ ਮਸਲਾ ਇਸ ਗੱਲੋਂ ਵੀ ਨਾਲ ਬਣ ਜਾਣਾ ਵੀ ਬਹੁਤ ਸਾਰੀਆਂ ਜਿਹੜੀਆਂ federal grants ਜਾਂ ਫੈਡਰਲ ਫੰਡਿੰਗ ਆ, ਇਹ ਕਾਂਗਰਸ ਨੇ ਅਪਰੂਵ ਕੀਤੀਆਂ ਆ, ਯਾਨੀ ਕਿ ਸਦਨ ਦੇ ਵਿੱਚ ਪਾਸ ਹੋ ਕੇ ਫੰਡਿੰਗ ਇਹਨਾਂ ਚੀਜ਼ਾਂ ਦੇ ਲਈ ਓਕੇ ਕੀਤੀ ਗਈ ਆ। ਪ੍ਰੈਜ਼ੀਡੈਂਟ ਆ ਕੇ, ਜਿੱਦਾਂ ਤੁਸੀਂ ਕਿਹਾ ਵੀ ਲੀਗਲ ਬੈਟਲ ਹੁਣ ਇਹੀ ਹੋਣੀ ਆ ਵੀ ਕੀ ਪ੍ਰੈਜ਼ੀਡੈਂਟ ਦੇ ਕੋਲ ਅਧਿਕਾਰ ਹੈਗਾ ਆ ਵੀ ਕਾਂਗਰਸ ਦੀਆਂ ਅਪਰੂਵ ਕੀਤੀਆਂ ਫੰਡਿੰਗਸ ਆ, ਉਸ ਨੂੰ ਜਿਹੜਾ ਇਸ ਤਰੀਕੇ ਦੇ ਨਾਲ ਰੋਕਿਆ ਜਾ ਸਕਦਾ ਆ। ਜਿਹੜਾ ਚੱਕ ਸ਼ੂਮਰ ਆ, ਉਹਨਾਂ ਨੇ ਅੱਜ ਇਹੀ ਜਿਹੜਾ ਉਹ ਬਿਆਨ ਦਿੱਤਾ, ਕਹਿੰਦੇ ਵੀ ਇਹਦੇ ਨਾਲ ਹਰ ਇੱਕ ਅਮਰੀਕਨ ਫੈਮਿਲੀ, ਸਮਾਲ ਬਿਜ਼ਨਸ, ਬਹੁਤ ਸਾਰੇ ਜਿਹੜੇ ਪ੍ਰੋਗਰਾਮ ਜਿਹੜੇ ਚੱਲ ਰਹੇ ਆ ਜਿਹਦੇ ਵਿੱਚ ਲੋਕਾਂ ਦੀ ਮਦਦ ਹੁੰਦੀ ਆ, ਉਹ ਠੱਪ ਜਿਹੜੇ ਉਹ ਹੋ ਜਾਣਗੇ। ਕਹਿੰਦੇ ਬਿਲੀਅਨਸ ਤੋਂ ਲੈ ਕੇ ਟ੍ਰਿਲੀਅਨਸ ਆਫ ਡਾਲਰ ਦੀ ਜਿਹੜੀ ਰਾਸ਼ੀ ਆ, ਜਿਹੜੀ ਕਿ ਫੈਡਰਲੀ ਅਪਰੂਵਡ ਸੀਗੀ, ਉਸ ਦੇ ਉੱਤੇ ਜਿਹੜੀ ਰੋਕ ਲੱਗ ਸਕਦੀ ਆ। ਉਹ ਰੋਕ ਜਿਹੜੀ ਇਨਫੈਕਟ ਇਹਨਾਂ ਨੇ ਲਾ ਦਿੱਤੀ ਹੈਗੀ ਆ। ਸੋ ਇਹ ਹੁਣ ਦੇਖੋ ਅੱਗੇ ਕੀ ਬਣਦਾ ਆ। ਕਹਿੰਦੇ ਵੀ ਡੈਮੋਕ੍ਰੇਟ ਕੰਗਰੈਸ਼ਨਲ ਬਜਟ ਦੇ ਅਪਰੋਪਰੀਏਸ਼ਨ ਲਾਅ ਮੇਕਰਸ ਆ, ਉਹਨਾਂ ਨੇ ਕਹਿੰਦੇ ਵੀ ਚਿੱਠੀ ਲਿਖੀ ਆ OMB ਨੂੰ, Office of Management and Budget ਵਾਲਿਆਂ ਨੂੰ, ਵੀ ਆਪਣੇ ਇਸ ਫੈਸਲੇ ਨੂੰ ਤੁਸੀਂ ਵਾਪਸ ਲੈ ਲਓ, ਰਿਵਰਸ ਜਿਹੜਾ ਆ ਉਹ ਤੁਸੀਂ ਕਰ ਦਿਓ। ਕਹਿੰਦੇ ਵੀ ਅਨਪ੍ਰੈਸੀਡੈਂਟਡ ਆ ਤੇ ਇਹਦੇ ਜਿਹੜੇ ਅਸਰ ਬਹੁਤ ਹੀ ਮਾੜੇ ਜਿਹੜੇ ਸਿੱਟੇ ਆ ਇਸ ਦੇ ਵਿੱਚ ਨਿਕਲਣ ਵਾਲੇ ਹੈਗੇ ਆ। ਏਜੰਸੀਜ਼ ਦੇ ਕੋਲ 10 ਫਰਵਰੀ ਤੱਕ ਦਾ ਵਕਤ ਹੋਵੇਗਾ ਵੀ ਆਪਣੇ ਜਿੰਨੇ ਵੀ ਪ੍ਰੋਗਰਾਮਸ ਆ, ਉਹਨਾਂ ਦੀ ਡੀਟੇਲਡ ਇਨਫੋਰਮੇਸ਼ਨ ਆ ਉਹ ਇਸ ਦੇ ਵਿੱਚ ਘੱਲੀ ਜਿਹੜੀ ਹੋ ਜਾਵੇ। ਸੋ ਇਹ ਜਿਹੜੇ ਮੈਮੋ ਆ ਉਹ ਸਟੇਟ ਜਿਹੜਾ ਉਹ ਕਰਦਾ ਆ। ਸਸਪੈਂਸ਼ਨ ਕਹਿੰਦਾ ਵੀ ਐਡਮਿਨਿਸਟ੍ਰੇਸ਼ਨ ਨੂੰ ਵੀ ਮੌਕਾ ਦਊਗਾ ਰਿਵਿਊ ਕਰਨ ਦਾ ਬਹੁਤ ਸਾਰੇ ਏਜੰਸੀਜ਼ ਦੇ ਪ੍ਰੋਗਰਾਮਸ ਨੂੰ, ਵੀ ਇਹ ਇਸ ਚੀਜ਼ ਦੇ ਲਈ ਵਰਤੇ ਜਾਣੇ ਚਾਹੀਦੇ ਆ ਜਾਂ ਇਸ ਦੀ ਵਰਤੋਂ ਕਿਸੇ ਹੋਰ ਪ੍ਰੋਜੈਕਟਸ ਦੇ ਵਿੱਚ ਕੀਤੀ ਜਾ ਸਕਦੀ ਆ, ਖਾਸ ਕਰਕੇ ਜਿਹੜੇ ਕਾਨੂੰਨ ਦੇ ਹਿਸਾਬ ਦੇ ਨਾਲ ਤੇ ਟਰੰਪ ਹੋਣਾਂ ਦੀਆਂ ਜਿਹੜੀਆਂ ਪ੍ਰਾਇਓਰਟੀਜ਼ ਆ ਉਹਦੇ ਨਾਲ ਮੇਚ ਖਾਂਦੀਆਂ ਹੋਣ। ਏਜੰਸੀਜ਼ ਕਹਿੰਦੇ ਵੀ ਉਹ ਆਇਡੈਂਟੀਫਾਈ ਕਰਨ ਲੀਗਲੀ ਮੈਂਡੇਟਡ ਐਕਸ਼ਨਸ ਵੀ ਕਿਹੜੇ-ਕਿਹੜੇ ਲਏ ਜਾ ਸਕਦੇ ਆ, ਕਿਹੜੀਆਂ ਡੈਡਲਾਈਨਸ ਨੇ ਤੇ ਅਸਿਸਟੈਂਸ ਪ੍ਰੋਗਰਾਮਸ ਜਿਹੜੇ ਐਨਾਲਿਸਿਸ ਆ ਉਸ ਨੂੰ ਕੰਪਲੀਟ ਕਰਦੇ ਹੋਏ। ਸੋ ਨਾਲ ਹੀ ਜਿਹੜੇ ਫੈਡਰਲ ਏਜੰਸੀਜ਼ ਨੂੰ ਹਦਾਇਤਾਂ ਦਿੱਤੀਆਂ ਗਈਆਂ ਆ ਵੀ ਕੋਈ ਵੀ ਐਕਟੀਵਿਟੀਜ਼ ਇਸ ਦੇ ਨਾਲ ਜਿਹੜੀਆਂ ਸੰਬੰਧਿਤ ਆ ਉਹਨਾਂ ਨੂੰ ਤੁਰੰਤ ਜਿਹੜਾ ਉਹ ਰੋਕ ਦਿੱਤਾ ਜਾਵੇ ਤੇ ਓਪਨ ਜਿਹੜੇ ਨੋਟਿਸਸ ਆ ਫੰਡਿੰਗ ਓਪਰਚੁਨਿਟੀਜ਼ ਦੇ ਲੱਗੇ ਹੋਏ, ਉਹਨਾਂ ਨੂੰ ਵੀ ਹਾਲ ਦੀ ਘੜੀ ਜਿਹੜਾ ਉਹ ਰੋਕ ਦਿੱਤਾ ਜਾਵੇ। ਸੋ ਇਹ ਮੈਮੋਰੰਡਮ ਫੈਡਰਲ ਏਜੰਸੀਜ਼ ਦੇ ਉੱਤੇ ਜਿਹੜਾ ਉਹਨਾਂ ਨੂੰ ਕਹਿ ਰਿਹਾ ਆ ਵੀ ਹੁਣ ਤੁਸੀਂ ਦੇਖੋ ਵੀ ਜਿਹੜੀ ਵੀ ਤੁਹਾਡੇ ਕੋਲ ਫੰਡਿੰਗ ਆ, ਕਿੱਥੇ ਕਿੱਥੇ ਜਿਹੜੀ ਤੁਸੀਂ ਵਰਤਣੀ ਆ, ਕਿੱਦਾਂ ਜਿਹੜੀ ਉਹ ਵਰਤਣੀ ਆ, ਉਹ ਟਰੰਪ ਹੁਣਾਂ ਦੀਆਂ ਪ੍ਰਾਇਓਰਟੀਜ਼ ਦੇ ਨਾਲ ਉਹ ਮੈਚ ਖਾਣੀਆਂ ਚਾਹੀਦੀਆਂ ਵੀ ਜਿੱਦਾਂ ਉਹ ਚਾਹੁੰਦੇ ਆ, ਪ੍ਰਾਇਓਰਟੀ ਉਹਨਾਂ ਦੀ ਜੋ ਹੈਗੀ ਆ ਉਸ ਹਿਸਾਬ ਦੇ ਨਾਲ ਜਿਹੜੀ ਉਹ ਚੱਲੇ। ਸੋ ਇਹ ਜਿਹੜੀ ਚੀਜ਼ ਇਸ ਟਾਈਮ ਚੱਲ ਰਹੀ ਆ। ਸੋ ਅੱਜ ਤੋਂ ਇਹ ਕਹਿੰਦੇ ਵੀ ਇਫੈਕਟ ਦੇ ਵਿੱਚ ਹੋ ਜਾਵੇਗੀ। ਸੋਸ਼ਲ ਸਿਕਿਉਰਿਟੀ, ਮੈਡੀਕੇਅਰ ਤੇ ਡਾਇਰੈਕਟ ਇੰਡੀਵਿਜੂਅਲ ਅਸਿਸਟੈਂਸ, ਇਹਨਾਂ ਨੂੰ ਜਿੱਦਾਂ ਹਰਜੋਤ ਜੀ ਨੇ ਦੱਸਿਆ ਵੀ ਬਾਹਰ ਰੱਖਿਆ ਗਿਆ ਆ। ਇਹ ਹੁਣ ਬੈਲੈਂਸ ਆਫ ਪਾਵਰ ਦੀ ਜਿਹੜੀ ਖੇਡ ਆ ਇਹ ਬਣ ਜਾਊਗੀ। ਇਹ ਜਿਹੜੀ ਲੜਾਈ ਆ ਇਹ ਹੋਊਗੀ ਵੀ ਪ੍ਰੈਜ਼ੀਡੈਂਟ ਦੀ ਐਗਜ਼ੈਕਟਿਵ ਪਾਵਰ ਜ਼ਿਆਦਾ ਆ ਕਿ ਕਾਂਗਰਸ ਦੀ ਜਿਹੜੀ ਪਾਵਰ ਆ ਉਹ ਇਹਨਾਂ ਮਾਮਲਿਆਂ ਦੇ ਵਿੱਚ ਜਿਹੜੀ ਉਹ ਜ਼ਿਆਦਾ ਹੋਊਗੀ। ਡੈਮੋਕ੍ਰੇਟਸ ਇਸ ਟਾਈਮ ਰੋ ਰਹੇ ਨੇ, ਕਹਿ ਸਕਦੇ ਆ ਵੀ ਉਹ ਗੁਹਾਰ ਲਾ ਰਹੇ ਆ ਵੀ ਭਾਈ ਇਸ ਤਰੀਕੇ ਦੇ ਨਾਲ ਤੁਸੀਂ ਨਹੀਂ ਕਰ ਸਕਦੇ। ਕਹਿੰਦੇ ਵੀ ਕਾਂਗਰਸ ਦੇ ਕੋਲ ਹੀ ਪਰਸ ਦੀ ਪਾਵਰ ਆ, ਵਾਲਟ ਦੀ ਪਾਵਰ ਆ, ਰਾਸ਼ੀ ਕਿੱਥੇ ਖਰਚਣੀ, ਕਿਵੇਂ ਖਰਚਣੀ ਆ, ਤੇ ਜੇ ਉਹਨਾਂ ਨੇ ਅਪਰੂਵ ਕੀਤੀ ਆ ਤਾਂ ਉਹਨਾਂ ਨੂੰ ਵਰਤੀ ਜਿਹੜੀ ਉਹ ਜਾਣੀ ਚਾਹੀਦੀ ਆ। ਸੋ ਕਹਿੰਦੇ ਵੀ ਹੁਣ ਆਉਂਦੇ ਜਿੱਦਾਂ ਸਮੇਂ ਦੇ ਵਿੱਚ ਇਹ ਵੀ ਜਿਹੜੀ ਫਾਈਟ ਆ ਨਵੀਂ ਖੁੱਲ੍ਹ ਕੇ ਜਿਹੜੀ ਉਹ ਹੋਣ ਜਾ ਰਹੀ ਹੈਗੀ ਆ।
ਜਿਹੜੀ ਫੰਡਿੰਗ ਫਰੀਜ਼ ਕੀਤੀ ਗਈ ਆ, ਇਹ ਟ੍ਰਿਲੀਅਨਸ ਆਫ ਡਾਲਰ ਦੀ ਹੋਊਗੀ। ਹਾਲਾਂਕਿ ਇਹ ਟੈਂਪਰੇਰੀਲੀ ਹੈਗੀ ਆ। ਇਹਦੇ ਨਾਲ health care research, education program ਤੇ ਹੋਰ ਬਹੁਤ ਸਾਰੇ ਜਿਹੜੇ ਇਨੀਸ਼ੀਏਟਿਵਸ ਹੈਗੇ ਆ, ਉਹਨਾਂ ਦੇ ਉੱਤੇ ਅਸਰ ਪਊਗਾ। ਉਹ ਗ੍ਰਾਂਟਸ ਜਿਹੜੀਆਂ ਹਜੇ ਯੂਜ਼ ਨਹੀਂ ਕੀਤੀਆਂ ਗਈਆਂ ਜਾਂ ਜਿਨ੍ਹਾਂ ਦੇ ਪੈਸੇ ਬਚੇ ਹੈਗੇ ਆ, ਉਹਨਾਂ ਨੂੰ ਵੀ ਹਾਲਟ ਕਰ ਦਿੱਤਾ ਗਿਆ ਆ। ਕੋਰਟ ਦੇ ਵਿੱਚ ਜਿਹੜੀ ਬੈਟਲ ਆ, ਉਹ ਬਿਲਕੁਲ ਜਾਊਗੀ। ਡੈਮੋਕ੍ਰੈਟਿਕ ਨਿਊਯਾਰਕ ਦੇ ਅਟਾਰਨੀ ਜਨਰਲ ਲਟੀਸ਼ੀਆ ਜੇਮਸ, ਉਹਨਾਂ ਨੇ ਇਹ ਕਿਹਾ ਕਿ ਮੈਨਹਟਨ ਦੀ ਫੈਡਰਲ ਕੋਰਟ ਦੇ ਵਿੱਚ ਉਹ ਜਾ ਰਹੇ ਆ ਰਿਪਬਲਿਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੇ ਇਸ ਮੂਵ ਦੇ ਅਗੇਂਸਟ। ਕਹਿੰਦੇ ਵੀ ਮੇਰਾ ਆਫਿਸ ਇੱਕ ਇਮੀਨੈਂਟ ਲੀਗਲ ਐਕਸ਼ਨ ਲਊਗਾ ਟਰੰਪ ਐਡਮਿਨਿਸਟ੍ਰੇਸ਼ਨ ਦੇ unconstitutional pause on federal funding ਦੇ ਉੱਤੇ। ਇਹ ਜੋ ਪੌਜ਼ ਹੈਗਾ, ਜਿਹੜੀ ਫੰਡਿੰਗ ਰੁਕੀ ਗਈ ਆ, 5 ਵਜੇ ਇਹ ਅੱਜ ਤੋਂ ਸ਼ੁਰੂ ਹੋ ਜਾਣੀ ਆ ਈਸਟਰਨ ਸਟੈਂਡਰਡ ਟਾਈਮ ਤੋਂ, ਤੇ ਕੱਲ ਹੀ ਜਿਹੜੀਆਂ ਏਜੰਸੀਜ਼ ਆ, ਉਹਨਾਂ ਨੂੰ ਇਨਫੋਰਮ ਕੀਤਾ ਗਿਆ ਸੀ। ਜੋ ਮੈਥਿਊ ਵਾਈਥ ਹੈਗੇ ਆ, Acting Director Office of Management ਤੇ ਬਜਟ ਦੇ, ਉਹਨਾਂ ਨੇ ਇਹ ਕਿਹਾ ਆ ਵੀ ਇਹ ਜਿਹੜੀਆਂ ਫੰਡਿੰਗ ਦਿੱਤੀਆਂ ਜਾ ਰਹੀਆਂ ਸੀ, ਇਹਦੇ ਨਾਲ ਮਾਰਕਸਿਸਟ ਇਕੁਇਟੀ ਨੂੰ ਐਡਵਾਂਸ ਦਿੱਤਾ ਜਾਂਦਾ ਸੀ, ਟਰਾਂਸਜੈਂਡਰਿਜ਼ਮ ਨੂੰ, Green New Deal social engineering policies। ਇਹ ਕਹਿੰਦੇ ਵੀ ਸਾਰਾ ਵੇਸਟ ਆਫ ਟੈਕਸ ਪੇਅਰ the dollar ਸੀ ਤੇ ਇਹ ਡੇ ਟੂ ਡੇ ਜਿਹੜਾ ਲਾਈਫ ਆ ਲੋਕਾਂ ਦਾ, ਉਹਦੇ ਉੱਤੇ ਇਹ ਕੋਈ ਅਸਰ ਨਹੀਂ ਕਰਦਾ ਸੀ। ਸੋ ਇਸ ਕਰਕੇ ਅਸੀਂ ਬੰਦ ਕਰਨ ਜਾ ਰਹੇ ਹਾਂ।
ਜੀ ਬਿਲਕੁਲ। ਸੋ ਇਹ ਚੀਜ਼ਾਂ ਜਿਹੜੀਆਂ ਆ, ਉਹ ਇਸ ਟਾਈਮ ਚੱਲ ਰਹੀਆਂ ਆ। ਉਧਰ ਥੋੜੇ ਦਿਨਾਂ ਦੇ ਵਿੱਚ ਹਰਜੋਤ ਸਿੰਘ ਜੀ, ਟੈਰਿਫ ਆ ਉਹ ਹੋਣ ਜਾ ਰਹੇ ਹੈਗੇ ਆ, ਲੱਗਣ ਜਿਹੜੇ ਉਹ ਜਾ ਰਹੇ ਆ, ਜਿਸ ਕਰਕੇ ਅਮਰੀਕੀ ਲੋਕਾਂ ਦੇ ਉੱਤੇ, ਉਹਨਾਂ ਦੀ ਜੇਬ ਦੇ ਉੱਤੇ ਭਾਰ ਜਿਹੜਾ ਉਹ ਵਧੇਗਾ। ਉਧਰ ਟਰੰਪ ਹੋਣਾ ਦੇ ਨਾਲ ਹੀ ਇਹ ਵੀ ਜਿਹੜੇ ਆ ਉਹ ਧਮਕੀ ਦੇ ਦਿੱਤੀ ਆ ਵੀ ਯੂਐਸ ਕਾਪਰ ਤੇ ਐਲੂਮੀਨੀਅਮ ਦੇ ਇੰਪੋਰਟ, ਉਹਨਾਂ ਉੱਤੇ ਵੀ ਉਹ ਟੈਰਿਫ ਲਾ ਸਕਦੇ ਨੇ, ਜਿਹਦੇ ਨਾਲ ਕਹਿੰਦੇ ਵੀ ਅਮਰੀਕਨ ਕੰਜ਼ਿਊਮਰਸ ਨੂੰ ਉਹਨਾਂ ਚੀਜ਼ਾਂ ਦੇ ਵਿੱਚ ਵੀ ਮਹਿੰਗੀਆਂ ਚੀਜ਼ਾਂ ਜਿਹੜੀਆਂ ਉਹ ਖਰੀਦਣੀਆਂ ਪੈਣਗੀਆਂ। ਇਹ ਜਿਹੜੇ ਟੈਰਿਫਸ ਪ੍ਰਪੋਜ਼ ਕੀਤੇ ਗਏ ਆ, ਇਹ ਟਰੰਪ ਹੋਣਾ ਦੀ ਜਿਹੜੀ ਸਟ੍ਰੈਟਜੀ ਆ ਡੋਮੈਸਟਿਕ ਪ੍ਰੋਡਕਸ਼ਨ ਨੂੰ ਐਨਕਰੇਜ ਕਰਨ ਦੇ ਲਈ ਆ, ਜੋ ਕਿ ਮਿਲਟਰੀ ਹਾਰਡਵੇਅਰ ਦੇ ਲਈ ਵਰਤੀ ਜਾ ਸਕਦੀ ਆ। ਯੂਐਸ ਇਸ ਟਾਈਮ ਕਾਪਰ ਤੇ ਐਲੂਮੀਨੀਅਮ ਦੀ ਜਿਹੜੀ ਜ਼ਰੂਰਤ ਆ, ਉਹ ਕੈਨੇਡਾ ਤੇ ਮੈਕਸੀਕੋ ਤੋਂ ਪੂਰੀ ਕਰਦਾ ਆ। 38% ਕਾਪਰ ਤੇ 82% ਐਲੂਮੀਨੀਅਮ ਇਹਨਾਂ ਦੋਨਾਂ ਮੁਲਕਾਂ ਤੋਂ ਆ ਰਿਹਾ ਆ। 25% ਟੈਰਿਫ ਜਦੋਂ ਹਰ ਇੱਕ ਚੀਜ਼ ਦੇ ਉੱਤੇ ਲੱਗਣੇ ਆ, ਤਾਂ ਤੁਸੀਂ ਜਿਹੜੀ ਵੀ ਚੀਜ਼ ਬਾਏ ਕਰੋਗੇ ਤਾਂ ਆਬਵੀਅਸਲੀ ਉਹ ਹੁਣ ਤੁਹਾਨੂੰ ਮਹਿੰਗੀ ਜਿਹੜੀ ਉਹ ਦੇਖਣ ਨੂੰ ਮਿਲੂਗੀ। ਟਰੰਪ ਹੁਣਾਂ ਦਾ ਜਿਹੜਾ ਏਜੰਡਾ ਸੀ Make America Affordable Again, tariffs ਲੱਗਣ ਤੋਂ ਬਾਅਦ ਦੇ ਵਿੱਚ ਉਹ ਕਿੰਨਾ ਕੁ ਕਾਮਯਾਬ ਹੋ ਸਕੂਗਾ, ਉਹਦੇ ਲਈ ਅਜੇ ਜਿਹੜਾ ਲੱਗਦਾ ਵੀ ਦੇਖਣਾ ਪਊਗਾ, ਪਰ ਹਾਲ ਦੀ ਘੜੀ ਕੋਈ ਇਦਾਂ ਦੀ ਚੀਜ਼ ਲੱਗ ਨਹੀਂ ਰਹੀ ਹੈਗੀ। ਉਧਰ ਗੂਗਲ ਵਾਲਿਆਂ ਨੇ, ਹਰਜੋਤ ਸਿੰਘ ਜੀ, ਜਿਹੜਾ ਗਲਫ ਆਫ ਮੈਕਸੀਕੋ ਦਾ ਨਾਮ ਚੇਂਜ ਕੀਤਾ ਸੀ, ਉਹ ਕਹਿੰਦੇ ਵੀ ਜਿਹੜੇ ਯੂਐਸ ਦੇ ਯੂਜ਼ਰਸ ਆ, ਉਹਨਾਂ ਨੂੰ ਹੁਣ ਗਲਫ ਆਫ ਮੈਕਸੀਕੋ ਨਹੀਂ, ਗਲਫ ਆਫ ਅਮਰੀਕਾ ਮੈਪ ਦੇ ਵਿੱਚ ਜਿਹੜਾ ਉਹ ਦਿਖੂਗਾ। ਤੇ ਜਿਹੜੀ ਮਾਊਂਟ ਦਨਾਲੀ ਸੀ, ਉਸ ਦਾ ਨਾਮ ਵੀ ਜਿਹੜਾ ਮਾਊਂਟ ਮੈਕਿਨਲੀ ਜਿਹੜਾ ਆ ਉਹਨਾਂ ਨੇ ਜਿਹੜਾ ਉਹ ਕਰ ਦੇਣਾ, ਉਹਦਾ ਵੀ ਨਾਮ ਜਿਹੜਾ ਉਹ ਚੇਂਜ ਆ ਉਹ ਉਸ ਦੇ ਵਿੱਚ ਦੇਖਣ ਨੂੰ ਜਿਹੜਾ ਮਿਲੂਗਾ। ਸੋ ਕਹਿੰਦੇ ਵੀ ਅਪਡੇਟ ਉਦੋਂ ਹੋਣੀ ਆ ਜਦੋਂ ਇੱਕ ਵਾਰੀ ਜੀਓਗ੍ਰਾਫਿਕ ਨੇਮ ਇਨਫੋਰਮੇਸ਼ਨ ਸਿਸਟਮ ਦੇ ਵਿੱਚ ਜਿਹੜਾ ਇੱਕ ਗਵਰਨਮੈਂਟ ਡਾਟਾਬੇਸ ਆ, ਉਹਦੇ ਵਿੱਚ ਲੋਕੇਸ਼ਨ ਡਾਟਾ ਚੇਂਜ ਹੋਊਗਾ ਤੇ ਗੂਗਲ ਆਟੋਮੈਟਿਕਲੀ ਉਹ ਸਾਰੇ ਨਾਮਾਂ ਨੂੰ ਆਪਣੇ ਮੈਪਸ ਦੇ ਵਿੱਚ ਅਪਡੇਟ ਕਰ ਦੇਵੇਗਾ।
ਜੀ ਬਿਲਕੁਲ। ਸੋ ਗੂਗਲ ਵਾਲੇ ਟਰੰਪ ਉਹਨਾਂ ਨਾਲੋਂ ਵੀ ਤੇਜ਼ ਚੱਲ ਰਹੇ ਹੈਗੇ ਆ। ਅਗਲੀ ਖਬਰ, ਜਿਹੜੇ ਐਟੋਮਿਕ ਸਾਇੰਟਿਸਟਸ ਆ, ਉਹਨਾਂ ਨੇ ਡੂਮਸਡੇ ਕਲੌਕ ਨੂੰ ਜਿਹੜਾ ਐਡਜਸਟ ਕੀਤਾ ਆ closer than ever to midnight. ਕਹਿੰਦੇ ਪਈ ਜੋ ਕੁਝ ਦੁਨੀਆ 'ਚ ਅੱਜ ਦੀ ਡੇਟ ਦੇ ਵਿੱਚ ਚੱਲ ਰਿਹਾ ਹੈਗਾ, ਖਾਸ ਕਰਕੇ ਯੂਕਰੇਨ ਤੇ ਰਸ਼ੀਆ ਦੀ ਜੋ ਜੰਗ ਚੱਲ ਰਹੀ ਆ, ਉਹਦੇ ਵਿੱਚ ਨਿਊਕਲੀਅਰ ਯੂਜ਼ ਕਰਨ ਦੀ ਥ੍ਰੈਟ ਕਾਫੀ ਜਿਹੜੀ ਰੀਅਲ ਲੱਗਦੀ ਹੈਗੀ ਆ। ਇਸ ਤੋਂ ਬਿਨਾ military applications of artificial intelligence ਤੇ ਕਲਾਈਮੇਟ ਚੇਂਜ, ਇਹ ਜਿਹੜੇ ਸਾਰੇ ਫੈਕਟਰਸ ਆ, ਇਹਦੇ ਨਾਲ ਗਲੋਬਲ ਕੈਟਾਸਟ੍ਰੋਫੀ ਦਾ ਬਹੁਤ ਜ਼ਿਆਦਾ ਖਤਰਾ ਹੈਗਾ ਆ। ਸੋ 89 ਸੈਕਿੰਡਸ ਟੂ the midnight, ਉੱਥੇ ਜਿਹੜਾ ਇਹ ਡੂਮਸ ਡੇ ਦਾ ਜਿਹੜਾ ਕਲੌਕ ਆ, ਉਹ ਸਵਿਚ ਕਰ ਦਿੱਤਾ ਗਿਆ ਹੈਗਾ। ਅਟੋਮਿਕ ਸਾਇੰਟਿਸਟ ਦੀ ਜਿਹੜੀ ਬੁਲੇਟਿਨ ਆ, ਉਹਨਾਂ ਨੇ ਇਹ ਅੱਜ ਇਨਫੋਰਮੇਸ਼ਨ ਰਿਲੀਜ਼ ਕੀਤੀ ਹੈਗੀ ਆ। ਸ਼ਿਕਾਗੋ ਬੇਸਡ ਨਾਨ ਪ੍ਰੋਫਿਟ ਨੇ ਇਹ ਕਲੌਕ 1947 ਦੇ ਵਿੱਚ ਜਦੋਂ ਕੋਲਡ ਵਾਰ ਟੈਂਸ਼ਨਸ ਸ਼ੁਰੂ ਹੋਈਆਂ ਸੀਆਂ, ਉਹ ਤੋਂ ਬਾਅਦ ਫਿਰ ਵਰਲਡ ਵਾਰ 2 ਹੋਇਆ, ਉਦੋਂ ਇਹਨਾਂ ਨੇ ਇਹ ਕ੍ਰੀਏਟ ਕੀਤਾ ਸੀ ਹਿਊਮਨ ਮੈਨਕਾਈਂਡ ਨੂੰ ਕਿਸ ਤਰ੍ਹਾਂ ਵੀ ਦੁਨੀਆ ਜਿਹੜੀ ਆ ਉਹ ਤਬਾਹ ਹੋ ਸਕਦੀ ਹੈਗੀ ਆ।
ਜੀ ਬਿਲਕੁਲ। ਸੋ ਹੁਣ 99 ਸੈਕਿੰਡ ਦੇ ਉੱਤੇ, 89 ਸੈਕਿੰਡ ਦੇ ਉੱਤੇ ਜਿਹੜਾ ਇਹਨਾਂ ਨੇ ਉਹ ਕਰ ਦਿੱਤਾ ਆ। ਸੋ ਉਹ ਕਹਿੰਦੇ ਵੀ ਖਤਮ ਹੋਣ ਵਾਲਾ ਹੀ ਕੰਮ ਆ ਇਹ ਵੀ, ਚੱਕਵਾਂ ਜਿਹਾ ਜਿਹੜਾ ਉਹ ਕੰਮ ਜਿਹੜਾ ਉਹ ਕਰ ਦਿੰਦੇ ਆ।
ਜੀ ਕੱਲਾ ਰਾਜਕਰਮਵੀਰ ਸਿੰਘ ਜੀ, ਵੀ ਨਿਊਕਲੀਅਰ ਬੰਬਸ ਨੂੰ ਲੈ ਕੇ ਨਹੀਂ, ਕਲਾਈਮੇਟ ਚੇਂਜ ਨੂੰ ਲੈ ਕੇ ਵੀ ਜੇ ਕਹਿੰਦੇ ਵੀ ਦੇਖਿਆ ਜਾਵੇ, ਪਿਛਲੇ 10 ਸਾਲਾਂ ਤੋਂ ਜਿਹੜਾ ਲਾਸਟ ਈਅਰ ਸੀ ਉਹ ਸਭ ਤੋਂ ਜ਼ਿਆਦਾ ਹੌਟ ਸੀ। ਕੱਲਾ ਲਾਸਟ ਈਅਰ ਨਹੀਂ, ਪਿਛਲੇ 10 ਹੀ ਸਾਲ ਲਗਾਤਾਰ ਕਹਿੰਦੇ ਵੀ 10 ਹੌਟੈਸਟ ਈਅਰ ਆ ਇਹ ਰੈਕੋਰਡ ਦੇ ਉੱਤੇ, UN world meteorological organisation ਨੇ ਦੱਸਿਆ ਹੈਗਾ। ਸੋ ਇਹਦਾ ਅਸਰ ਆਪਾਂ ਹੁਣ ਦੇਖ ਹੀ ਰਹੇ ਹਾਂ ਕਿ ਕਿਸ ਤਰ੍ਹਾਂ ਅੱਗਾਂ ਲੱਗ ਰਹੀਆਂ, ਕਿਸ ਤਰ੍ਹਾਂ ਫਲੱਡ ਆ ਰਹੇ ਹੈਗੇ ਆ। ਸੋ ਕੱਲਾ ਨਿਊਕਲੀਅਰ ਨਹੀਂ, ਬਾਕੀ ਜਿਹੜੇ ਕਲਾਈਮੇਟ ਵਾਲਾ ਜਿਹੜਾ ਮਸਲਾ ਆ, ਇਹ ਵੀ ਇੱਕ ਬਹੁਤ ਵੱਡਾ ਮਸਲਾ ਹੈਗਾ। ਸੋ ਇਹਦੇ ਕਰਕੇ ਦੁਨੀਆ ਕਦੋਂ ਅੰਤ ਹੋਊਗੀ, ਸੋ ਉਹਨਾਂ ਨੇ ਕਲੌਕ ਜਿਹੜਾ ਆ
ਲਾਗੇ ਕਰਤਾ। ਬਿਲਕੁਲ, ਉਹ ਮੈਨੂੰ ਲੱਗਦਾ ਨਿਊਕਲੀਅਰ ਨਾਲੋਂ ਵੀ ਹੁਣ ਜ਼ਿਆਦਾ ਗੰਭੀਰ ਮਸਲਾ ਜਿਹੜਾ ਇਸ ਟਾਈਮ ਬਣਿਆ ਪਿਆ ਵੀ ਬਹੁਤੇ ਲੋਕਾਂ ਦੇ ਰਹਿਣ ਬਸੇਰਿਆਂ ਦੇ ਉੱਤੇ ਬਹੁਤ ਵੱਡਾ ਅਸਰ ਆ। ਉਹਦਾ ਉਦਾਹਰਨ ਆਪਾਂ ਹੁਣ ਦੇਖ ਕੇ ਹੀ ਹਟੇ ਆ, ਐਲਏ ਦੀਆਂ ਜਿਹੜੀਆਂ ਫਾਇਰਸ ਆ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਪੂਰੀ ਤਰ੍ਹਾਂ ਹਿਲਾ ਕੇ ਜਿਹੜਾ ਉਹ ਰੱਖ ਦਿੱਤਾ ਹੈਗਾ ਆ। ਫੈਡਰਲ ਗ੍ਰਾਂਟ ਤੇ ਲੋਨਸ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਅੱਜ ਜਿਹੜਾ ਪ੍ਰੋਗਰਾਮ ਅਪਡੇਟ ਫਾਰਮਿੰਗ ਆ, ਉਹਦੇ ਵਿੱਚ ਵਿਸ਼ੇਸ਼ ਗੱਲਬਾਤ ਵੀ ਆਪਾਂ ਜਿਹੜੀ ਉਸ ਦੇ ਵਿੱਚ ਕਰਾਂਗੇ। ਖੇਤੀਬਾੜੀ ਸਬਸਿਡੀਆਂ ਦੇ ਸਿਰ ਦੇ ਉੱਤੇ, ਫੈਡਰਲ ਫੰਡਿੰਗ ਦੇ ਸਿਰ ਦੇ ਉੱਤੇ ਬਹੁਤ ਚੱਲਦੀ ਆ। ਹੁਣ ਉਹ ਸਾਰੇ ਤਰੀਕੇ ਦੇ ਨਾਲ ਬੰਦ ਹੋਣ ਤੋਂ ਬਾਅਦ ਚ ਬਹੁਤ ਵੱਡਾ ਜਿਹੜਾ ਅਸਰ ਆ ਉਹ ਪੈਣ ਜਾ ਰਿਹਾ ਆ। ਇੱਕ ਹਿਸਟੋਰੀਕਲੀ ਅੰਡਰ ਪ੍ਰਿਵਿਲੇਜਡ ਜਾਂ ਮਾਈਨੋਰਿਟੀ ਵਾਲਾ ਜਿਹੜਾ ਇੱਕ ਵਿਸ਼ੇਸ਼ ਪ੍ਰੋਗਰਾਮ ਚੱਲਦਾ ਹੁੰਦਾ ਸੀ ਖੇਤੀਬਾੜੀ ਵਾਲਿਆਂ ਲਈ, ਜਿਹਦੇ ਵਿੱਚ ਆਪਣੇ ਪੰਜਾਬੀ ਕਿਸਾਨ ਹੋ ਜਾਂਦੇ ਸੀ, DEI ਖਤਮ ਕਰਨ ਦੇ ਨਾਲ ਇਹ ਵੀ ਲੱਗਦਾ ਵੀ ਸ਼ਾਇਦ ਪ੍ਰੋਗਰਾਮ ਦਾ ਭੋਗ ਪੈ ਸਕਦਾ ਆ। ਸੋ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਆ ਉਹ ਬੰਦ ਹੋਣਗੇ। ਜਿਨ੍ਹਾਂ ਜਿਨ੍ਹਾਂ ਨੇ ਖੇਤੀਬਾੜੀ ਨੂੰ ਲੈ ਕੇ ਫੰਡਸ ਦੇ ਲਈ ਉਹ ਵੇਟ ਕਰ ਰਹੇ ਆ NRCS ਤੋਂ, USDA ਦੇ ਹੋਰ ਮਹਿਕਮਿਆਂ ਤੋਂ ਫੈਡਰਲ ਫੰਡਿੰਗ ਦੇ ਲਈ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਕਹਿੰਦੇ ਵੀ ਰੋਕ ਜਿਹੜੀ ਉਹ ਲੱਗੂਗੀ। ਇਹ ਬਹੁਤ ਵੱਡਾ ਵੋਟਰ ਬੇਸ ਆ ਹਰਜੋਤ ਸਿੰਘ ਜੀ ਟਰੰਪ ਹੁਣਾਂ ਦਾ ਆਪਣਾ ਹੀ, ਜਿਹੜੇ ਕਿ ਕਿਸਾਨ ਵੀ ਜਿਹੜੇ ਆ। ਸੋ ਉਹ ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਆ, ਕੀ ਇਹ ਜਲਦ ਇਸ ਨੂੰ ਖੋਲ ਦੇਣਗੇ ਜਾਂ ਸਟ੍ਰੀਮਲਾਈਨ ਜਲਦੀ ਹੋਊਗਾ, ਇਹ ਇੱਕ ਵੱਡਾ ਜਿਹੜੀ ਇੱਕ ਚੁਣੌਤੀ ਆ ਕਿਸਾਨਾਂ ਦੇ ਲਈ ਵੀ ਜਿਹੜੀ ਉਹ ਪੈਣ ਜਾ ਰਹੀ ਹੈਗੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਇਹਨਾਂ ਫੰਡਸ ਦੀ ਉਡੀਕ ਦੇ ਵਿੱਚ ਰਹਿੰਦੇ ਆ ਅਗਲੇ ਸੀਜ਼ਨ ਦੀ ਜਿਹੜੀ ਉਹ ਸ਼ੁਰੂਆਤ ਤੋਂ ਪਹਿਲਾਂ। ਸੋ ਹੋਪਫੁਲੀ ਜਿਹੜਾ ਉਹਨਾਂ ਦੇ ਕਾਰਜਾਂ ਦੇ ਵਿੱਚ ਵਿਘਨ ਜਿਹੜਾ ਉਹ ਨਾ ਪਵੇ, ਨਹੀਂ ਤਾਂ ਸਮੱਸਿਆ ਜਿਹੜੀ ਉਹ ਖਾਸੀ ਜਿਹੜੀ ਉਹ ਵਧਣ ਜਾ ਰਹੀ ਆ।